ਸੈਕਟਰੀ ਟੂ ਗਵਰਨਮੈਂਟ ਆਫ ਇੰਡੀਆ ਕੋਈ ਸਿੱਖ ਨਹੀਂ ਹੈ ਤਾਂ ਅਸੀਂ ਕਹਿੰਦੇ ਆ ਕਿ ਹਿੰਦੂਤਵਾ ਦੇ ਨਾਮ ਮਾਈਨੋਰਟੀਜ਼ ਦੇ ਉੱਤੇ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਹੈ ਮਾਨ ਸਾਹਿਬ ਫੇਰੀ ਲੀਡਰ ਯਾਰ ਮੈਂ ਬੜਾ ਦੁਖੀ ਹਾਂ ਮੈਨੂੰ ਨੀ ਕਦੇ ਕਿਸੇ ਨੇ ਪੁੱਛਿਆ ਕਿ ਬੀਜੇਪੀ ਚੱਲੂਗਾ ਮੋਸਰੇ ਇਸੇ ਚਾਰ ਮੇਰੇ ਕੋਲੇ ਕਦੇ ਨਹੀਂ ਕੋਈ ਆਉਂਦਾ ਹੈ ਜੀ ਮਾਨ ਸਾਹਿਬ ਇੱਕ ਪਾਸੇ ਦੇਸ਼ ਦੇ ਵਿੱਚ ਡਿਮਾਂਡ ਚੱਲ ਰਹੀ ਹੈ ਕਿ ਭਗਤ ਸਿੰਘ ਨੂੰ ਸ਼ਹੀਦ ਲਾਵਾਇਆ ਜਾਵੇ ਦੂਸਰੇ ਪਾਸੇ ਤੋੜਾ ਹਮੇਸ਼ਾ ਅਤਵਾਦੀ ਵਾਲਾ ਕਹਿ ਦਿੰਦਾ ਹੈ ਕਿ ਅੱਜ ਵੀ ਉਹੀ ਸਟੈਂਡ ਆ ਜਾਂ ਕੋਈ ਦੋ ਸਮਾਜ ਇਹ ਇਹ ਬਿਲਕੁਲ ਫਿੱਟ ਹੈਗਾ ਹਿੰਦੂਤਵਾ ਦਾ ਜਿਹੜਾ ਤੁਸੀਂ ਸਵਾਲ ਪੁੱਛਿਆ ਮੈਂ ਬਿਲਕੁਲ ਕੋਈ ਐਹੋਜੀ ਗੱਲ ਨਹੀਂ ਕੀਤੀ ਜਿਹੜੀ ਸਾਡੀ ਅਟ ਦੀ ਲਿਸਟ ਹੈ ਜਿਹੜੀ ਅਸੀਂ ਡਿਕਸ਼ਨਰ ਦੇ ਲਈ ਡਿਟ੍ਰੇਡ ਕੀਤੀ ਹੈ ਤੇ ਅਸੀਂ ਲਿਕਸ਼ਨ ਦੇ ਲਈ ਪੂਰੀ ਪ੍ਰੀਅਰਿਟੀ دی ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦਾ ਨਾ ਨਹੀ ਹੈ ਕਿਉਂਕਿ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ ਜੋ ਕੁਛ ਇਹਨਾਂ ਨੇ ਕੀਤਾ ਹੈ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ ਔਰ ਸਭ ਤੋਂ ਵੱਡੀ ਗੱਲ ਹੈ ਜਿਹੜੀ ਨਵੀਂ ਪਾਲਿਸੀ ਪਹਿਲਾਂ ਤਾਂ ਘੱਟ ਗਿਣਤੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ ਦੰਗੇ ਪਸਾਰ ਦੇ ਵਿੱਚ ਮਾਰ ਦਿੰਦੇ ਸੀਗੇ ਵੱਤ ਗਿਣਤੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਗੀਆਂ ਪਰ ਜਿਹੜੀ ਭਾਜਪਾ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਜਿਸਨੂੰ ਕਨਟੈਨਡਰ ਦੇ ਵਿੱਚ ਮਰਵਾ ਦੇਣਾ ਅਮਰੀਕਾ ਦੇ ਵਿੱਚ ਇਹੇ ਮਰਵਾਉਣ ਦੀ ਕੋਸ਼ਿਸ਼ ਕਰ ਦੇਣਾ ਯੂਪੀ ਦੇ ਵਿੱਚ ਮਰਵਾ ਦੇਣਾ ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਮਾਰ ਦੇਣਾ ਪੰਜਾਬ ਦੇ ਵਿੱਚ ਮੂਸੇਵਾਲਾ ਨੂੰ ਮਾਰ ਦੇਣਾ ਇਹ ਨਮੀ ਜਿਹੜੀ ਚੀਜ਼ ਹੈ ਅਸੈਸਿਨੇਸ਼ਨਸ ਅਬਰਾਡ ਆਫ ਸਿੱਖ ਥਿਸ ਇਜ਼ ਅ ਵੈਰੀ ਸੀਰੀਅਸ ਮੈਟਰ ਤੇ ਇਹਨਾਂ ਨਾਲ ਸਿੱਖ ਜਮਾਨਾ ਬਦਲ ਗਿਆ ਜਦੋਂ ਮੋਦੀ ਸਾਹਿਬ ਆਏ ਹੈ ਜਦ ਹੀ ਹਿੰਦੂਤਵਾ ਉੱਤੇ ਆਈ ਹੈ ਉਤੋਂ ਬਾਅਦ ਸਾਡੀਆਂ ਘੱਟ ਗਿਣਤੀਆਂ ਦਾ ਦਬਾਅ ਬਹੁਤ ਘੱਟ ਗਿਆ ਤੇ ਕਈ ਅਖਬਾਰਾਂ ਹੈ ਕਿ ਹੈ ਜਿਹੜਾ ਸਾਡਾ ਨਾਂ ਲੈਣ ਤੋਂ ਨਹੀਂ ਚਾਹੁੰਦੀਆਂ ਉਹਨਾਂ ਨੂੰ ਦੱਸਿਆ ਕਿ ਹੈ ਕਿ ਜੇ ਇਹੋ ਜਿਹੇ ਬੰਦਿਆਂ ਦੇ ਤੁਸੀਂ ਨਾਂ ਦਿਓਗੇ ਤਾਂ ਇਨਾਂ ਲੋਕਾਂ ਤੇ ਇਨਾਂ ਦੀ ਸੋਚ ਨੂੰ ਆਕਸੀਜਨ ਮਿਲ ਰਹੀ ਹੈ ਸੋ ਇਹ ਬੜਾ ਤਕੜਾ ਪ੍ਰੈਸ ਕਲੱਬ ਹੈ ਮੈਂ ਦੇਂਟੀ ਕਰੂੰਗਾ ਕਿ ਆਪਾਂ ਨੂੰ ਜਰਨਲਿਜ਼ਮ ਦੇ ਵਿੱਚ ਇਹੋ ਜਿਹੇ ਵਖਰੇਮਾ ਨਹੀਂ ਕਰਨਾ ਚਾਹੀਦਾ ਔਰ ਅਸੀਂ ਆਪਣੇ ਲੈਕਚਰਾਂ ਲਈ ਤਿਆਰ ਹੋ ਕੇ ਆਏ ਹਾਂ ਮੈਂ ਬਹੁਤ ਕੰਮ ਕੀਤਾ ਪਿੰਡਾਂ ਦੇ ਵਿੱਚ ਤੇ ਲੋਕਾਂ ਦੇ ਵਿੱਚ ਤੇ ਕਿਵੇਂ ਦਾਵਾ ਕਰਦੀ ਹੈ ਬੀਜੇਪੀ ਤੇ ਮੋਦੀ ਸਰਕਾਰ ਕੀ ਗਰੀਬੀ ਖਤਮ ਹੋ ਗਈ ਹੈ ਗਰੀਬੀ ਜਿਉਂਦੀ ਕਿਉਂ ਹੈ ਜਦੋਂ ਮੈਂ ਪਹਿਲਾਂ 1999 ਦੇ ਵਿੱਚ ਮੈਂਬਰ ਪਾਰਲੀਮੈਂਟ ਬਣਿਆ ਸੀਗਾ ਅੱਜ ਵੀ ਜੇ ਤੁਸੀਂ ਸਵੇਰੇ ਸੜਕਾਂ ਤੇ ਜਾਉਂਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਕਿ ਬੀਬੀਆਂ ਨੇ ਸਰਾਂ ਦੇ ਉੱਤੇ ਪੰਡਾ ਪੱਠੇ ਦੀਆਂ ਅਠਾਈਆਂ ਹੋਈਆਂ ਤੇ ਉਹ ਆਪਣੇ ਡੰਗਰਾਂ ਨੂੰ ਜਾ ਕੇ ਦੇਣਗੀਆਂ ਜੇ ਤੁਸੀਂ 2 ਵਜੇ ਤੋਂ ਬਾਅਦ ਫੇਰ ਸੜਕਾਂ ਤੇ ਜਾਉਂਗੇ ਫੇਰ ਤੁਹਾਨੂੰ ਦੇਖੋਗੇ ਕਿ ਉਹੀ ਬੀਬੀਆਂ ਲੱਕੜਾਂ ਦੀ ਪੰਡ ਤੀਲੀਆਂ ਦੀ ਪੰਡ ਸਿਰ ਉੱਤੇ ਲੱਤ ਕੇ ਆਪਣੇ ਘਰਾਂ ਨੂੰ ਜਾ ਰਹੀਆਂ ਜਿਹਦਾ ਮਤਲਬ ਹੈ ਕਿ ਉਹਨਾਂ ਦੇ ਕੋਲ ਕੋਈ ਖਾਣੇ ਦੇ ਸਾਧਨ ਹੈ ਨਹੀਂ ਕੋਈ ਗੈਸ ਨਹੀਂ ਕੋਈ ਪੁਸ਼ ਨਹੀਂ ਹੈਗਾ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਤਬਦੀਲੀ ਨਹੀਂ ਆਈ ਉਹਨਾਂ ਦਾ ਕਮਰਾ ਸਿਰਫ ਇੱਕ ਹੈ ਜਿੱਥੇ ਸਿਆਲ ਦੇ ਵਿੱਚ ਜੇ ਉਹਨਾਂ ਦੀ ਧੀ ਤੇ ਜਵਾਈ ਆ ਜੇ ਉਹ ਵੀ ਉਸੇ ਕਮਰੇ ਛੁੰਦਾ ਜੇ ਉਹਨਾਂ ਦੇ ਮੁੰਡਾ ਤੇ ਨੂੰ ਹੋਵੇ ਉਸੇ ਕਮਰੇ ਛੁੰਦਾ ਜੇ ਉਹਨਾਂ ਦੇ ਕੋਲੇ ਮੱਝ ਹੋਵੇ ਜਾਂ ਗਾਂ ਹੋਵੇ ਸਰਦੀ ਜਦੋਂ ਕੜਾਕੇ ਦੀ ਪੈਂਦੀ ਹੈ ਉਦੋਂ ਉਹ ਮੱਝ ਜਾਂ ਗਾਂ ਵੀ ਉਸੇ ਕਮਰੇ ਦੇ ਵਿੱਚ ਹੁੰਦੀ ਹੈ ਇਹ ਅੱਛੀ ਦੇਖੇ ਹਾਲਾਤ ਅੱਜ ਜਦੋਂ ਇੰਡੀਆ ਕਹਿੰਦਾ ਸਾਨੂੰ ਅੰਗਰੇਜ਼ਾਂ ਤੋਂ ਰਾਹਤ ਮਿਲੀ ਹੈ ਸਾਨੂੰ ਆਜ਼ਾਦੀ ਮਿਲੀ ਹੈ ਆਜ਼ਾਦੀ ਦੇ ਸਮੇਂ ਗੰਗਾ ਬਹੁਤ ਪਵਿੱਤਰ ਦਰਿਆ ਹੈ ਇਹ ਮੰਨਿਆ ਜਾਂਦਾ ਸਾਡੀ ਗ੍ਰੰਥਾਂ ਦੇ ਵਿੱਚ ਪਰ ਜਦਦੇ ਅਗ੍ਰੇਜ਼ ਗਏ ਹੈ ਇਹਦੇ ਵਿੱਚ ਸਾਰਾ ਸੀਵਰੇ ਸਾਰਾ ਲੈਟਰਨ ਦਾ ਗੰਦ ਸਾਰਾ ਮੀਂਸਪਲ ਦਾ ਗੰਦ ਸਾਰੀਆਂ ਫੈਕਟਰੀਆਂ ਦਾ ਗੰਦਾ ਚਮੜੇ ਦੀਆਂ ਫੈਕਟਰੀਆਂ ਦਾ ਗੰਦਾ ਸਾਰਾ ਗੰਗਾ ਦੇ ਵਿੱਚ ਪੈਂਦਾ ਹੈਗਾ ਹੁਣ ਮੈਨੂੰ ਤੁਸੀਂ ਦੱਸੋ ਕਿ ਜੇ ਅਜ਼ਾਦੀ ਜੀ ਦੇ ਵਿੱਚ Hindu ਦੀ ਮੈਜੋਰਟੀ ਹੋਗੀ Hindu ਦਾ ਮੁਲਕ ਹੋ ਗਿਆ ਤੇ ਜੇ ਉਹ ਆਪਣੇ ਪਵਿੱਤਰ ਦਰਿਆ ਨੂੰ ਨਹੀਂ ਸੰਸਾਰਦਾ ਤੇ ਫਿਰ ਤੁਹਾਨੂੰ ਤੇ ਮੈਨੂੰ ਕਿਹੜਾ ਸੰਬੋਧਨ ਦੀ ਲੋਅ ਹੂਗਾ ਮੇਰਾ ਮਤਲਬ ਹੈ ਕਿ ਉੱਥੋਂ ਦੇ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਬਨਾਰਸ ਤੋਂ ਐਮਪੀ ਬਣ ਕੇ ਆਦੇ ਤੇ ਉੱਥੋਂ ਦਾ ਸਾਰਾ ਮਿਊਂਸੀਪੈਲਿਟੀ ਦਾ ਗੰਦ ਗੰਗਾ ਦੇ ਵਿੱਚ ਸਿੱਟਦੇ ਆ ਸੋ ਇਹੋ ਜਿਹੀ ਸਥਿਤੀ ਦੇ ਵਿੱਚ 2024 ਦੇ ਵਿੱਚ ਅਸੀਂ ਇਲੈਕਸ਼ਨਾਂ 'ਚ ਜਾ ਰਹੇ ਹਾਂ ਸਾਰੇ ਕਹਿੰਦੇ ਆ ਗਰੀਬੀ ਹਟਾ ਮੰਗੇ ਸਾਰੇ ਕਹਿੰਦੇ ਆ ਇਹ ਕਰਾਂਗੇ ਉਹ ਕਰਾਂਗੇ ਤੁਹਾਨੂੰ ਪਤਾ 21 ਆਦਮੀ ਹੁਣੇ ਸਾਡੇ ਸਮੂਹ ਦੇ ਵਿੱਚ ਗਰੀਬ ਆਦਮੀ ਜਿਹੜੇ ਰੰਗਰੇਟੇ ਸਿੱਖ ਹੈ ਉਹ ਜ਼ਰੇਲੀ ਖਾਪੀ ਕੇ ਮਰੇ ਔਰ ਉਹਨਾਂ ਨੂੰ ਮੁਆਵਜ਼ਾ ਬਿਲਕੁਲ ਨਹੀਂ ਮਿਲਿਆ ਕਿਸੇ ਨੂੰ 1 ਲੱਖ ਰੁਪਇਆ ਕਿਸੇ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਜਦ ਕਿ ਡਿਪਟੀ ਕਮਿਸ਼ਨਰ ਨੇ ਮੀਟਿੰਗ ਬੁਲਾਈ ਸੀ ਕਿ ਇਹਦਾ ਫੈਸਲਾ ਕੀ ਹੋਵੇ ਮੈਨੂੰ ਬਤੌਰ ਮੈਂਬਰ ਪਾਰਲੀਮੈਂਟ ਸਕੂਰਤਾ ਨਹੀਂ ਬੁਲਾਇਆ ਗਿਆ ਪਰ ਉਸ ਤੋਂ ਬਾਅਦ ਮੈਨੂੰ ਡਿਸੀਜਨ ਮਿਲਿਆ ਮੈਂ ਕਿ 1000 ਰੁਪਿਆ ਹਰੇਕ ਘਰ ਦੇ ਵਿੱਚ ਦਿਓ ਸਾਰੀਆਂ ਨੌਜਵਾਨ ਵਿਧਵਾਵਾਂ ਹੈਗੀਆਂ ਇਹਨਾਂ ਨੂੰ ਨੌਕਰੀ ਦਿਓ ਤੇ ਇਹਨਾਂ ਦੇ ਘਰਾਂ ਬਲ ਦੇਖੋ ਕਿ ਕਿਵੇਂ ਥਰੇੜਾ ਆਈ ਹੋਈਆਂ ਕਿਵੇਂ ਟੁੱਟੇ-ਫੁੱਟੇ ਐ ਏਜੇ ਠੀਕ ਕਰਾ ਦੋ ਤਾਂ ਫਿਰ ਇਹ ਬਹੁਤ ਵਧੀਆ ਹੋਊਗਾ ਪਰ ਅਜੇ ਤੱਕ ਮੁਆਵਜ਼ਾ ਉਹ ਬ੍ਰਿਪਾ ਦੇ ਕੋਲੇ ਨਹੀਂ ਗਿਆ ਹੈਗਾ ਸੋ ਐਫਜੀਐਨ ਜਿਹੜੀਆਂ ਮੋਦੀ ਸਾਹਿਬ ਕਹਿੰਦੇ ਆ ਕਿ ਮੈਂ ਤਬਦੀਲੀ ਕਰਤੀ ਐ ਸਾਰਾ ਕੁਝ ਕਰਤਾ ਐ ਇਹ ਸਾਰਾ ਬਿਲਕੁਲ ਵੱਡੇ ਪੱਤਰ ਦੇ ਉੱਤੇ ਇੱਕ ਝੂਠ ਬੋਲਿਆ ਜਾ ਰਿਹਾ ਹੈ ਇਹ ਗੋਬਰ ਦਾ ਪ੍ਰੋਪਗੈਂਡਾ ਹੈਗਾ ਨਿਰਾਰਹਿ ਝੂਠ ਦਾ ਭੰਡਾ ਇਸ ਕਰਕੇ ਆਪਾਂ ਇਸ ਮੀਟਿੰਗ ਦੇ ਵਿੱਚ ਆਏ ਆ 2024 ਦੇ ਵਿੱਚ ਇਲੈਕਸ਼ਨਸ ਆ ਰਹੇ ਆ ਇਲੈਕਸ਼ਨਾਂ ਦੇ ਵਿੱਚ ਤੁਸੀਂ ਤੇ ਮੈਂ ਆਪਣਾ ਕੈਂਡੀਡੇਟ ਚੂਜ਼ ਕਰਦੇ ਆਂ ਔਰ 2 ਮਹੀਨੇ ਬਾਅਦ ਫਿਰ ਚੀਖ ਦਿਹਾੜਾ ਪੈਂਦਾ ਕਿ ਕੀ ਗਵਰਨਮੈਂਟ ਆ ਨਹੀਂ ਕੀਤਾ ਹੋ ਨਹੀਂ ਕੀਤਾ ਨਹੀਂ ਕੀਤਾ ਅੰਗਰੇਜ਼ੀ ਦੀ ਕਹਾਵਤ ਹੈ ਕਿ ਜਿਹੜੇ ਲੋਕ ਆਪਣਾ ਨਮਾਇੰਦਾ ਚੁਣਦੇ ਆ ਆਪਣੀ ਸਰਕਾਰ ਬਣਾਉਂਦੇ ਆ ਜਿਹੋ ਜਿਹੇ ਹਾਲਾਤ ਉਹ ਸਰਕਾਰ ਪੈਦਾ ਕਰਦੀ ਹੈ ਉਹੀ ਇਹ ਲੋਕ ਜ਼ਿੰਮੇਵਾਰ ਨੇ ਫਿਰ ਕੀ ਆਪਾਂ ਸੋਚ ਕੇ ਵੋਟ ਪਾਉਂਦੇ ਆ आज ਜਿਹੜੀ ਸ਼ਰਾਬ ਜਿਹੜੀ ਫੜੀ ਗਈ ਹੈ ਇਸ ਨੇ 10000 ਬੋਤਲਾਂ ਉੱਥੇ ਰੱਖੀਆਂ ਹੋਈਆਂ ਸੀਗੀਆਂ ਜੀ ਦਾ ਮਤਲਬ ਹੈ ਕਿ ਪੋਲਿਟਿਕਲ ਪਾਰਟੀਆਂ ਜਿਹੜੀਆਂ ਸ਼ਰਾਬ ਭੁੱਕੀ ਭੀਮ ਹੈਰਵੇਂ ਵੋਟਰਸ ਨੂੰ ਦੇਖ ਕੇ ਵੋਟ ਲੈਂਦੀ ਹੈ ਉਹ ਹੁਣ ਪੂਰੀ ਤਿਆਰੀ ਚ ਨੇ ਕਿ ਅਸੀਂ ਕਿੱਥੇ ਕਿੱਥੇ ਜਾ ਕੇ ਸ਼ਰਾਬਾਂ ਤੇ ਇਹ ਸਾਰੀਆਂ ਚੀਜ਼ਾਂ ਖਰੀਦਣੀਆਂ ਹੈਗੀਆਂ ਇਹ ਸਾਰੀਆਂ ਰਿਸਪੌਂਸਿਬਿਲਟੀਜ਼ ਸਾਰੀਆਂ ਪਾਰਟੀਆਂ ਦੇ ਉੱਤੇ ਹੈ ਉਹਦੇ ਵਿੱਚੋਂ ਕੋਈ ਵੀ ਇਹੋ ਜਿਹੀ ਨਹੀਂ ਹੈ ਜਿਹੜੀ ਕਹੇ ਕਿ ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ ਹੈਗੇ ਸੋ ਅਸੀਂ ਸਾਰੇ ਰਿਸਪੌਂਸਿਬਲ ਹੈ ਜੇ ਹੁਣ ਜੀ ਸਾਨੂੰ ਸਰਕਾਰ ਮਿਲਦੀ ਹੈ ਹੁਣ ਇਹ ਮੀਟਿੰਗ ਸੱਚੀ ਗਈ ਹੈ ਕਿ ਸਾਡੇ ਹਰਜਿੰਦਰ ਸਿੰਘ ਜੱਖੂ ਜਿਹੜੇ ਸਾਡੇ ਨਾਲ ਪਹਿਲਾਂ ਸਾਡੇ ਜਨਰਲ ਸੈਕਟਰੀ ਸੀਗੇ ਉਸ ਗੱਲ ਕਰਕੇ ਇਹ ਪਾਰਟੀ ਤੋਂ ਸਤੀਫਾ ਦੇ ਦਿੱਤਾ ਸੀਗਾ ਅੱਜ ਸਾਨੂੰ ਬੜੀ ਖੁਸ਼ੀ ਹੈ ਮੇਰੇ ਖੱਬੇ ਬੈਠੇ ਹੈ ਇਹ ਹੁਣ ਸਾਡੀ ਪਾਰਟੀ ਦੇ ਵਿੱਚ ਵੱਡੇ ਆ ਗਏ ਹੈ ਇਹਨਾਂ ਨੂੰ ਵੱਡਾ ਹੌਸਲਾ ਦਿੱਤਾ ਜਾਊਗਾ ਤੇ ਇਹਨਾਂ ਦਾ ਇਹ ਜਿਹੜਾ ਐਕਸਪੀਰੀਅੰਸ ਹੈ ਉਹਦਾ ਸਾਨੂੰ ਬਹੁਤ ਫਾਇਦਾ ਅਸੀਂ ਲਮਾਂਗੇ

ਹਰਜੀਤ ਨੰਨਪੁਰ ਸਾਹਿਬ ਤੋਂ ਸੀਸਵਾ ਕੁਸ਼ਲਪਾਲ ਸਿੰਘ ਮਾਣ ਨੂੰ ਚੁਣਿਆ ਗਿਆ ਲੁਧਿਆਣੇ ਤੋਂ ਅਮਰਪਾਲ ਸਿੰਘ ਚੰਦੜੇ ਨੂੰ ਫ੍ਰੀਪੋਰਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ ਸੰਗਰੂਰ ਤੋਂ ਮੈਂ ਖੁਦ ਹੈਗਾ ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ ਕਰਨਾਲ ਤੋਂ ਹਰਜੀਤ ਸਿੰਘ ਵਿਰਖੇਗੀ ਹੈ ਬੁਰਖੇਤਰ ਤੋਂ ਖਜਾਨ ਸਿੰਘ ਹੈਗੀ ਹੈ ਬਾਕੀ ਦੇ ਥੋੜੇ ਜੇ ਹੋਰ ਕੈਂਡੀਡੇਟ ਹੈਗੇ ਆ ਉਹਨਾਂ ਦੀ ਲਿਸਟ ਅਸੀਂ ਫੇਰ ਦਵਾਂਗੇ ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ ਨਾਨਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਨੌਂ ਲੁਤੇਹਾਰੀ ਤੋਂ ਅਮਰਪਾਲ ਸਿੰਘ ਚੰਦਰਾਜੀ ਫਰੀਦਕੋਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਸੰਗਰੂਰ ਤੋਂ ਮੈਂ ਖੋਦਾ ਤੇ ਪਟਿਆਲ ਤੋਂ ਪ੍ਰੋਫੈਸਰ ਮਨਪਾਲ ਸਿੰਘ ਹੈ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਡਿਕਸ਼ਨਾਂ ਦੇ ਲਈ ਡਿਟ੍ਰੇਡ ਕੀਤੀ ਹੈ ਤੇ ਅਸੀਂ ਲੋਕਾਂ ਸੰਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦਾ ਨਾਲ ਨਹੀਂ ਹੈ ਕਿਉਂਕਿ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ ਜੋ ਕੁਛ ਇਹਨਾਂ ਨੇ ਕੀਤਾ ਹੈ ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ ਔਰ ਸਭ ਤੋਂ badi ਗੱਲ ਹੈ ਜਿਹੜੀ ਨਵੀਂ ਪਾਲਿਸੀ ਪਹਿਲਾਂ ਤਾਂ ਗੱਟ ਗਿੰਤੀਆਂ ਨੂੰ ਨਿਸ਼ਾਨੇ ਤੇ ਰੱਖਿਆ ਜਾਂਦਾ ਸੀਗਾ ਦੰਗੇ ਪਸਾਦ ਦੇ ਵਿੱਚ ਮਾਰ ਦਿੰਦੇ ਸੀਗੇ ਵੱਟ ਗਿੰਤੀ ਵਾਲੇ ਸਰਕਾਰਾਂ ਮਾਰ ਦਿੰਦੀਆਂ ਸੀਗੀਆਂ ਪਰ ਜਿਹੜੀ ਭਾਜਪਾ ਤੇ ਆਰਐਸਐਸ ਨੇ ਨਵੀਂ ਪਾਲਿਸੀ ਕੀਤੀ ਹੈ ਕਿ ਸਿਕਨ ਕੈਂਡੀਡੇਟ ਦੇ ਵਿੱਚ ਮਰਵਾ ਦੇਣਾ ਅਮਰੀਕਾ ਦੇ ਵਿੱਚ ਇਹੇ ਮਰਵਾਉਣ ਦੀ ਕੋਸ਼ਿਸ਼ ਕਰ ਦੇਣਾ ਯੂਕੇ ਦੇ ਵਿੱਚ ਮਰਵਾ ਦੇਣਾ ਪਾਕਿਸਤਾਨ ਦੇ ਵਿੱਚ ਦੋ ਸਿੱਖ ਮਾਰ ਦੇਣੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਮਾਰ ਦੇਣਾ ਪੰਜਾਬ ਦੇ ਵਿੱਚ ਮੂਸੇਵਾਲਾ ਮਾਰ ਦੇਣਾ ਇਹ ਨਮੀ ਜਿਹੜੀ ਚੀਜ਼ ਹੈ ਅਸੈਸਿਨੇਸ਼ਨਸ ਅਬਰਾਡ ਆਫ ਸਿੱਖ ਥਿਸ ਇਜ਼ ਅ ਵੈਰੀ ਸੀਰੀਅਸ ਮੈਟਰ ਤੇ ਇਹਨਾਂ ਵਾਲੇ ਸਿੱਖ ਜਿਹੜੇ ਹੈਗੇ ਆ ਤੁਹਾਨੂੰ ਸਾਰਿਆਂ ਨੂੰ ਇਹ ਮੈਂ ਤੁਸੀਂ ਪੰਜਾਬ ਦੇ ਜਰਨਲਿਸਟ ਹੋ ਏ ਇਹ ਚੁੱਪ ਕਰਕੇ ਨਹੀਂ ਬੈਠਦੇ ਇਸ ਕਰਕੇ ਜਿਹੜੇ ਸਾਡੇ ਫੋਰਨ ਅਫੇਅਰਸ ਦੇ ਵਜ਼ੀਰ ਹੈ ਜੈ ਕ੍ਰਿਸ਼ਨ ਜੀ ਜਿੱਦਣ ਡਰੂਡੋ ਸਾਹਿਬ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਅਨਾਉਂਸ ਕੀਤਾ ਕਿ ਇੰਡੀਆ ਦੇ ਹਿਟ ਮੈਨ ਨੇ ਸਾਡਾ ਸਿਟੀਜ਼ਨ ਹਰਦੀਪ ਸਿੰਘ ਨੂੰ ਮਾਰਿਆ ਇੱਕ ਕੰਮ ਇੰਡੀਆ ਦਾ ਸੀਗਾ ਦੋ ਦਿਨ ਬਾਅਦ ਜੈ ਸ਼ੰਕਰ ਜੀ ਨੂੰ ਜੈਡ ਪਲੱਸ ਸਿਕਿਉਰਿਟੀ ਮਿਲਦੀ ਹੈ ਜੀ ਦਾ ਮਤਲਬ ਹੈ ਕਿ ਗਵਰਨਮੈਂਟ ਨੂੰ ਪਤਾ ਹੈ ਕਿ ਅਸੀਂ ਮਰਵਾਇਆ ਤੇ ਇਹ ਜੇ ਕਨਸੀਕਵੈਂਸਸ ਹੋਣਗੇ ਜੈ ਸ਼ੰਕਰ ਜੀ ਪਰਸੋ ਚੌਥੇ ਫਿਲੀਪੀਨਸ ਗਏ ਹੈ ਉੱਥੇ ਫਿਲੀਪੀਨਸ ਨੂੰ ਕਹਿ ਕੇ ਆਏ ਹੈ ਕਿ ਜੀ ਚੀਨ ਤੋਂ ਅਸੀਂ ਤੁਹਾਨੂੰ ਬਚਾ ਕੇ ਰੱਖਾਂਗੇ ਜੇ ਸੰਕਟ ਜੀ ਤੁਸੀਂ ਆਪਣੇ ਆਪ ਨੂੰ ਹੀ ਬਚਾ ਕੇ ਰੱਖ ਸਕਦੇ ਤੇ ਤੁਸੀਂ ਫਿਲੀਪੀਨਸ ਨੂੰ ਚੀਨ ਤੋਂ ਕਿਵੇਂ ਬਚਾ ਕੇ ਰੱਖੋਗੇ ਜੈਡ ਸਕਿਉਰਿਟੀ ਹੈ ਰਾਤ ਨੂੰ ਤੁਹਾਡੇ ਪਰਦੇ ਦੇ ਪਿੱਛੇ ਦੇਖਿਆ ਜਾਂਦਾ ਹੈ ਤੁਹਾਡਾ ਟਾਇਲਟ ਦੇਖਿਆ ਜਾਂਦਾ ਹੈ ਤੁਹਾਡੇ ਮੰਜੇ ਦੇ ਥੱਲੇ ਦੇਖਿਆ ਜਾਂਦਾ ਹੈ ਤੇ ਮੇਰਾ ਮਤਲਬ ਜੇ ਤੁਸੀਂ ਆਪਣੇ ਆਪ ਨੂੰ ਨਹੀਂ ਸਾਂਭ ਸਕਦੇ ਤੇ ਫਿਰ ਫਿਲੀਪੀਨਸ ਨੂੰ ਕਿਵੇਂ ਸੰਭੋਗੇ ਸੋ ਇਹ ਵਾਕ ਖਤਰੇ ਦੀ ਗੱਲ ਹੈ ਜਿਹੜੀ ਮੈਂ ਕਹਿ ਰਿਹਾ ਹਾਂ ਮੈਂ ਜਦੋਂ ਆਈਪੀਐਸ ਸੀਗਾ ਮੈਂ ਇੰਦਰਾ ਗਾਂਧੀ ਨੂੰ ਵੀ ਲਿਖਦਾ ਰਿਹਾ ਕਿ ਨਾ ਕਰਿਓ ਸੰਤ ਜਰਨੈਲ ਸਿੰਘ ਭੰਗਵਾਲੇ ਦੇ ਨਾਲ ਤੁਸੀਂ ਸੁਣਾ ਕਰੋ ਗੱਲ ਕਰੋ ਸਿੱਖਾਂ ਦੇ ਮਸਲੇ ਐ ਅਸੀਂ ਲੱਲੂ ਪੰਜਾਬ ਨਹੀਂ ਐ 1947 ਦੇ ਵਿੱਚ ਅਸੀਂ ਮਾਰ ਖਾ ਬੈਠੇ ਐ ਪਰ ਅਸੀਂ ਚਾਹੁੰਦੇ ਐ ਆਪਣਾ ਅਲੇ ਦਾ ਦੇਸ਼ ਤੇ ਤੁਸੀਂ ਗੱਲ ਕਰੋ ਉਹ ਦੂਜੇ ਪਾਸੇ ਚੱਲ ਪਏ ਤੇ ਤੁਹਾਨੂੰ ਪਤਾ ਕੀ ਹੋਇਆ ਤੇ ਤੇ ਨਹੀਂ ਹੋਇਆ ਸੋ ਅੱਜ ਦੇ ਹਾਲਾਤਾਂ ਦੇ ਵਿੱਚ ਵੀ ਅਸੀਂ ਜਿਹੜੀ ਮਿਨੋਰਟੀਜ਼ ਐ ਜੋ ਕੁਸ਼ੌਨ ਦੇ ਨਾਲ ਕਸ਼ਮੀਰ છોਰੇ ਐ ਜੋ ਟ్రਾਈਬਲਜ਼ ਐ ਜਿਵੇਂ ਉਹਨਾਂ ਨੂੰ ਨਕਸਲ ਇਖਤਮਵਾਦੀ ਕਹਿ ਕੇ ਛੱਤੀਸਗੜ ਦੇ ਵਿੱਚ ਮੱਧ ਪ੍ਰਦੇਸ਼ ਦੇ ਵਿੱਚ ਮਾਰਿਆ ਜਾ ਰਿਹਾ ਹੈ ਮੁਸਲਮਾਨਾਂ ਨੂੰ ਕਸ਼ਮੀਰ ਦੇ ਵਿੱਚ ਠੋਪਿਆ ਜਾ ਰਿਹਾ ਹੈ ਇਹ ਸਾਰੀਆਂ ਚੀਜ਼ਾਂ ਇਹ ਸਾਡੇ ਨਕਸ਼ੇ ਦੇ ਉੱਤੇ ਐ ਤੇ ਅਸੀਂ ਇਹਨਾਂ ਦੇ ਖਿਲਾਫ ਐ ਤੇ ਅਸੀਂ ਇਹਨਾਂ ਦੇ ਖਿਲਾਫ ਲੜ ਰਹੇ ਹਾਂ ਪੋਲਿਟਿਕਲੀ ਡੈਮੋਕਰੈਟਿਕਲੀ ਤੇ ਇੰਟਰਨੈਸ਼ਨਲੀ ਅਸੀਂ ਇਹ ਚੀਜ਼ਾਂ ਦੇ ਖਿਲਾਫ ਹੈਗੇ ਸੋ ਅਮਰੀਕਾ ਨੇ ਵੀ ਠੀਕ ਕਿਹਾ ਕੇਜਰੀਵਾਲ ਬਾਰੇ ਜਰਮਨੀ ਨੇ ਵੀ ਠੀਕ ਕਿਹਾ ਤੇ ਸਾਡਾ ਜਿਹੜਾ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਉਹਨੇ ਆਬਜੈਕਸ਼ਨਸ ਉਠਾਏ ਹੈ ਕਿ ਇਹ ਬਾਹਰ ਤੇ ਬੰਦੇ ਕਿਵੇਂ ਸਾਡੀ ਇੰਟਰਨਲ ਅਫੇਅਰਸ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਐ ਜਿੰਨੀ ਪੈਂਦੀ ਐ ਦਿੰਦੇ ਐ ਤੇ ਅਸੀਂ ਇਸ ਨੂੰ ਵੈਲਕਮ ਕਰਦੇ ਆਂ ਸੋ ਹੁਣ ਤੁਸੀਂ ਮੈਨੂੰ ਕੋਈ ਵੀ ਸਵਾਲ ਹੈ ਜਿਹੜਾ ਪੁੱਛ ਸਰਦੇ ਆਂ ਵੱਡਾ ਬੀਐਮਪੀ ਦੇ ਨਾਲ ਕਰਕੇ ਬੋਲਿਆ ਕਿ ਕਚਾਵਾ ਕੇ ਪਾਰਟੀ ਨੂੰ ਦਖਲ ਕਰਵਾਉਣ ਦੇ ਵਾਸਤੇ ਬੜੀ ਕਰਦਾ ਹੈ ਪਿੱਛੇ ਜਿਹੜਾ ਆਹ ਗੱਲਬਾਤ ਹੋ ਰਹੀ ਸੀ ਕਿ ਪਰ ਉਹ ਗੱਲ ਤੋਂ ਉੱਤੇ ਮੱਕੂ ਕੀ ਜਿੱਨਾ ਚ ਬੀਬੀ ਮਾਇਆ ਬਾਤ ਸਲਾਹ ਨਹੀਂ ਦੇਉਗੀ ਤੇ ਅਗੇ ਮੁਕਤੀਬੀਨੀ ਪਰੋਣਾ ਨੇ ਬਿਆਨ ਵੀ ਦਿੱਤਾ ਕਿ ਅਸੀਂ ਬਿਲਕੁਲ ਇਕੱਲੇ ਲੜਾਂਗੇ ਪਰ ਜੇ ਅਗੇ ਵੀ ਗੱਲ ਕਰਨਾ ਚਾਹੋ ਤਾਂ ਅਸੀਂ ਤਿਆਰ ਹੈ ਪਰ ਸਾਨੂੰ ਉੱਥੇ ਜਾਣ ਦੀ ਸਾਡੇ ਚ ਗੰਜਾਇਸ਼ਾਹ ਨਹੀਂ ਦਿੱਲੀ ਕਿ ਉੱਥੇ ਜਾ ਕੇ ਅਸੀਂ ਗੱਲਬਾਤ ਕਰੀਏ ਨਾ ਸੀ ਦਿੱਲੀ ਕਿਸੇ ਨਾਲ ਗਏ ਹੈ ਨਾ ਅਸੀਂ ਕਰਨ ਨੂੰ ਤਿਆਰ ਹੈ ਮਾਨਸਤੂ ਬਾਕੀਆ ਨੂੰ ਕਹਿੰਦੇ ਨੇ ਸੁਰੂ ਤੋਂ ਲੜਾ ਸਕਦਾ ਥੋੜੀ ਖਲਾ ਹਾਂਜੀ ਕੋਈ ਵੀ ਆ ਜੇ ਜੀ ਆਣਾ ਤਾਂ ਪਊਗਾ ਕਿਸੇ ਨੂੰ ਹੁਣ ਮੈਂ ਮੂੰਹ ਤਾਂ ਨਹੀਂ ਨਾ ਲਪੋ ਸਕਦਾ ਜਿਵੇਂ ਆਸਟ੍ਰੇਲਿਆ ਆਪਣੇ ਮੂੰਹ ਇਹਦੇ ਉਹਦੇ ਚ ਪਾ ਲੈਂਦੀ ਹੈ ਰੇਤੇ ਦੇ ਵਿੱਚ ਖਾਲ ਰਾਖੀ ਜੀ ਆ ਜੇ ਅਸੀਂ ਤੇ ਆ ਰਹੇ ਮਾਤਾ ਤੁਸੀਂ ਪਹਿਲੀ ਕਿਹਨੂੰ ਕਿਹਨੂੰ ਮੰਨ ਕੇ ਤੁਸੀਂ ਕੰਪੀਟੀਟਰ ਆਪਣਾ ਸਮਝ ਰਿਹਾ ਸਰਕਾਰ ਦੀ ਕਾਰਜ ਕਰਨ ਦੀ ਵੀ ਦੇਖਣਾ ਮੈਂ ਅੱਜ ਦੀ ਘੜੀ 'ਚ ਤਾਂ ਸਾਰੇ ਤੋਂ ਅੱਗੇ ਆ ਕਿ ਮੈਨੂੰ ਲੱਗਦਾ ਨਹੀਂ ਮੇਰਾ ਕੋਈ ਕੰਪੀਟੀਟਰ ਤੁਸੀਂ ਵੀ ਆ ਕੇ ਪਤਾ ਕਰ ਲਓ ਹਰੇਕ ਪਿੰਡ ਵਿੱਚ ਮੈਂ ਪਹੁੰਚਿਆ ਹੋਇਆ ਹੈ ਹਰੇਕ ਪਿੰਡ ਦੇ ਵਿੱਚ ਮੇਰੀਆਂ ਗ੍ਰਾਂਟਸ ਪਹੁੰਚੀਆਂ ਹੋਣੀਆਂ ਹੈ ਉਹ ਇਹ ਸਾਰੇ ਸੁਗਰੂਪ ਦੇ ਵਿੱਚ ਪੀਸ ਰੱਖਿਆ ਸવાય ਆ ਜਿਹੜੀ ਸ਼ਰਾਬ ਦੇ ਨਾਲ ਮੋਤਾ ਹੋਣੀ ਹੈ ਇਹਦੇ ਨਾਲ ਸਾਡਾ ਪੀਸ ਡਿਸਟਰਬ ਹੋਇਆ ਹੈ ਟਰੇਡ ਬਿਲਕੁਲ ਠੀਕ ਚੱਲ ਰਹੀ ਹੈ ਨਵਾਂ ਇੱਕ ਹਸਪਤਾਲ ਹੈ ਕਿ ਅੰਦਰ ਬਰਨਾਲੇ ਦੇ ਵਿੱਚ ਜਿਹੜਾ ਇਨਫੈਕਸ਼ਨ ਡਿਜ਼ੀਜ਼ਸ ਨੂੰ ਟ੍ਰੀਟ ਕਰੂਗਾ ਸਾਰੇ ਇੰਡੀਆ ਤੋਂ ਪੇਸ਼ੈਂਟਸ ਆਉਣਗੇ ਉੱਥੇ ਵਪਾਰ ਵਧੂਗਾ ਉੱਥੇ ਹੋਟੈਲਸ ਵਧਣਗੇ ਕੋਈ ਸਾਢੇ 300 ਕਰੋੜ ਰੁਪਇਆ ਮੈਂ ਲੈ ਕੇ ਆਇਆ ਕਿ ਸਾਡੇ ਸੰਗਰੂਰ ਬਰਨਾਲਾ ਤੇ ਮਲੇਰਕੋਟਲੇ ਦੀ ਜਿੰਨੀਆਂ ਵੀ ਬਿਜਲੀ ਦੀਆਂ ਤਾਰਾਂ ਤੇ ਖੰਭੇ ਐ ਇਹ ਤਬਦੀਲ ਹੋ ਜਾਣੇ ਐ ਸਾਲ ਦੇ ਅੰਦਰ ਅੰਦਰ ਇਹ ਤਬਦੀਲ ਹੋ ਜਾਣੇ ਕਿਸੇ ਦੇ ਘਰ ਦੇ ਉਪਰ ਤੋਂ ਨਹੀਂ ਕੋਈ ਤਾਰ ਲੰਗੂਗੀ ਕਿਸੇ ਦੀ ਮੋਟਰ ਨਹੀਂ ਚੱਲੇਗੀ ਬੜੀ ਫਲਕਚੁਏਸ਼ਨ ਨਹੀਂ ਹੋਊਗੀ ਬਹੁਤ ਸੋਹਣੀ ਤਰ੍ਹਾਂ ਬਿਜਲੀ ਦਾ ਇੰਤਜ਼ਾਮ ਕੀਤਾ ਗਿਆ ਹੈ ਇਹ ਸ਼ਰਾਬ ਦਾ ਕਿੰਨਾ ਅਸਰ ਪੈਂਦਾ ਹੈ ਤੁਹਾਨੂੰ ਜਿਹੜਾ ਹੋਇਆ ਕੀ ਰੁਕ ਪਿਆ ਇਹਦਾ ਚੋਣਾ ਤੇ ਕਿੰਨਾ ਵੱਡਾ ਇਫੈਕਟ ਬੰਦੋ ਕੀ ਮੈਂ ਸਮਝੇਗਾ ਸ਼ਰਾਬ ਦਾ ਠੀਕ ਹੈ ਮੈਂ ਉਹਨਾਂ ਨਾਲ ਟਿੱਕ ਹਾਂਜੀ ਸ਼ਰਾਬ ਦਾ ਅਸਰ ਕਿੱਥਾ ਸ਼ਰਾਬ ਹੋ ਚੁੱਕੀ ਹੈ ਸ਼ਰਾਬ ਫਾਰ ਦੇਣ ਸ਼ਰਾਬ ਦੇ ਕਿਵੇਂ ਅਸਰ ਮਾਦੇ ਮੋਸਾ ਦਾ ਸੋਨਾ ਚੀਜ਼ ਦਾ ਅਸਰ ਐਜੇ ਸੋਨਾ ਦੇ ਉੱਤੇ ਲੋਕ ਨਾਰਾਜ਼ ਨੇ ਆਪਦੀ ਪਾਰਟੀ ਦੀ ਸਰਕਾਰ ਬਹੁਤ ਗਰੀਬ ਲੋਕ ਤਾਂ ਬਹੁਤ ਨਾਰਾਜ਼ ਹੈ ਜੀ ਜੋ ਕਰਕੇ ਉੱਥੇ ਬਹੁਤ ਸਸਤੀ ਜੀ ਸ਼ਰਾਬ ਦਿੱਤੀ ਗਈ ਜਿਹਦੇ ਵਿੱਚ ਜ਼ਹਿਰ ਸੀਗਾ ਤੇ ਐਸਟਰ ਬਦਤਮੀਜ਼ੀ ਦੇ ਨਾਲ ਇਸ ਤਰ੍ਹਾਂ ਸ਼ਰਾਬ ਵੇਚਣੀ ਗਰੀਬਾਂ ਵੀ ਜਿਹੜੇ ਗਰੀਬ ਹੈ ਉਹਨਾਂ ਨੂੰ ਦੇ ਦੇਣੀਆ ਤੇ ਉਹਨਾਂ ਨੂੰ ਮਰਵਾ ਦੇਣਾ ਤਾਂ ਜ਼ੁਲਮ ਹੈ ਮੇਰਾ ਮਸਲਵੇ ਤਾਂ ਬਹੁਤ ਸੀਗੇ ਸਪੈਂਸਰ ਤੇ ਉਹ ਮੈਨੂੰ ਫਾਂਸੀ ਲਗਣੀ ਕਹੀਦੀ ਹੈ ਜਿਵੇਂ ਇੱਕ ਸਾਈਜ਼ ਐਕਟ ਦੇ ਵਿੱਚ ਇੱਕ ਵਾਰ ਹੈ ਕਿ ਜਿਹੜੀ ਵੀ ਸ਼ਰਾਬ ਇਸ ਤਰ੍ਹਾਂ ਐਸਟਰਾ ਜ਼ਰੂਰੀ ਹੋਊਗੀ ਉਹ ਜਦੋਂ ਟ్రਾਇਲ ਹੋਊਗੀ ਜੱਜ ਨੂੰ ਫਾਂਸੀ ਦੀ سزا ਦੇ ਸਕਦਾ ਹੈਗਾ ਤੇ ਉਹ ਧਾਰਾ ਅਸੀਂ ਲਵਾ ਦਿੱਤੀਆਂ ਹੈਗੀਆਂ। ਮਾਨ ਸਾਹਿਬ ਬੰਦੀ ਸਿੰਘਾ ਦੀ ਰਿਹਾਈ ਬਾਰੇ ਤੇ ਕੀ ਕਹਿਣਾ ਤੇ ਵੱਲੇ ਅਗਰਤਾਲ ਸਿੰਘ ਦੀ ਜਿਹੜੀ ਐਨਐਸ ਦੇ ਵਧਾਈਓ ਉੱਤੇ ਬਸ ਇਹ ਸਾਰਾ ਜਿਹੜਾ ਸਾਡੇ ਮਾਈਨੋਰਟੀਜ਼ ਉੱਤੇ ਹੋ ਰਿਹਾ ਹੁਣ ਤੁਸੀਂ ਦੇਖੋ ਕਟੜ ਪ੍ਰਾਈਮ ਮਿਨਿਸਟਰ ਸਾਹਿਬ ਜਾ ਕੇ ਆਏ ਹੈ ਉੱਥੇ 8 ਸਾਡੇ ਇੰਡੀਅਨਸ ਉਹਨਾਂ ਨੂੰ ਮੌਤ ਦੀ ਸਜ਼ਾ ਮਿਲੀ ਸੀ ਤੇ ਮੋਤੀ ਸਾਹਿਬ ਉਹਨਾਂ 89 ਛਡਾ ਕੇ ਵਾਪਸ ਲੈ ਕੇ ਆਏ ਹੈ ਤੇ ਅਸੀਂ ਕਦੋਂ ਦੇ ਸਿਟੀਜ਼ਨਸ ਆਫ ਇੰਡੀਆ ਮੋਤੀ ਸਾਹਿਬ ਨੂੰ ਕਹਿ ਰਹੇ ਹਾਂ ਕਿ ਸਾਡੇ ਬੰਦੇ ਛੱਡੋ ਸਾਡਾ ਜਿਹੜਾ ਰਾਜਵਾਲਾ ਹੈ ਉਹਨੂੰ ਫਾਂਸੀ ਆਈਏ ਉਹਦੀ ਤੋੜੋ ਪਰ ਸੱਚ ਸਿੱਖ ਦੀ ਅੱਜ ਗੱਲ ਬਿਲਕੁਲ ਸੁਣੀ ਨਹੀਂ ਜਾਂਦੀ ਹੈ ਕਿ ਦਰਬਾਰ ਦੇ ਵਿੱਚ ਨਾ ਸੈਂਟਰ ਦੀ ਕੈਬਨਿਟ ਦੇ ਵਿੱਚ ਸਿੱਖ ਕੈਬਨਿਟ ਮਿਨਿਸਟਰ ਹੈ ਨਾ ਸੁਪਰੀਮ ਕੋਰਟ ਦੇ ਵਿੱਚ ਕੋਈ ਸਿੱਖ ਜੱਜ ਹੈਗਾ ਨਾ ਹਾਈ ਕੋਰਟ ਦਾ ਚੀਫ ਜਸਟਿਸ ਸਿੱਖ ਹੈ ਨੇਵੀ 에어 ਫੋਰਸ ਆਰਮੀ ਦੇ ਵਿੱਚ ਕੋਈ ਜਰਨਲ ਤਨ ਸਿੱਖ ਨਹੀਂ ਦਿਖੂਗਾ ਇਹ ਸੈਕਟਰੀਜ਼ ਟੂ ਗਵਰਨਮੈਂਟ ਆਫ ਇੰਡੀਆ ਕੋਈ ਸਿੱਖ ਨਹੀਂ ਹੈ ਤਾਂ असि कहने किदुत्व माइनोरिटीज़ के उखा के उत्ते बहुत ज़्यादा जुल्म हो रहा है तो यार मैं बड़ा दुखी हूँ मैनु क्यों कि बीजेपी चार हो जाऊँ कुछ है ਜੀ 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 ਮੇਰੇ ਕੋਲੇ ਕਦੇ ਨਹੀਂ ਕੋਈ ਆਉਂਦਾ ਹੈ ਜੀ ਮਾਨ ਸਾਹਿਬ ਇੱਕ ਪਾਸੇ ਦੇਸ਼ ਦੇ ਵਿੱਚ ਡਿਮਾਂਡ ਚੱਲ ਰਹੀ ਹੈ ਕਿ ਭਗਤ ਸਿੰਘ ਨੂੰ ਸ਼ਹੀਦ ਲਾਵਾਇਆ ਜਾਵੇ ਦੂਸਰੇ ਪਾਸੇ ਤੁਹਾਡਾ ਹਮੇਸ਼ਾ ਅਤਵਾਦੀ ਵਾਲਾ ਕਹਿ ਦਿੰਦਾ ਹੈ ਕਿ ਅੱਜ ਵੀ ਉਹੀ ਸਟੈਂਡ ਹੈ ਜਾਂ ਕੋਈ ਲੋ ਸਮਾਜ ਇਹ ਇਹ ਬਿਲਕੁਲ ਫਿੱਟ ਹੈਗਾ ਹਿੰਦੂਤਵਾ ਦਾ ਜਿਹੜਾ ਤੁਸੀਂ ਸਵਾਲ ਪੁੱਛਿਆ ਮੈਂ ਬਿਲਕੁਲ ਕੋਈ ਐਹੋ ਜਿਹੀ ਗੱਲ ਨਹੀਂ ਕੀਤੀ ਜੀ ਦੇ ਨਾਲ ਅਤੰਕਵਾਦ ਐ ਲੈ ਬਿਲਕੁਲ ਕਨਸਟੀਟਿਊਸ਼ਨਲੀ ਮੈਚ ਹੁੰਦਾ ਹੈ ਖਾਲਸਤਾਨ ਦੀ ਇਹ ਜ਼ਾਜ਼ਤ ਅਸਈ ਸੁਪਰੀਮ ਕੋਰਟ ਤੋਂ ਲਈ ਹੋਈ ਹੈ ਸੋ ਵਿਥਨ ਦਾ ਫਰੇਮਵਰਕ ਆਫ ਦਾ ਲਾ ਵੀ ਵਰਕ ਇਹ ਬਿਲਕੁਲ ਹਿੰਦੂਤਵਾਦੀ ਗੱਲ ਹੈ ਕਿ ਅਸੀਂ ਐ ਕਰਦੇ ਐ ਐ ਕਰਦੇ ਐ ਕਰਦੇ ਮੇਰਾ ਸਵਾਰ ਸੀਹੀ ਕੋ ਪਰਸੇ ਕਿ ਲੱਗੇ ਹੈ ਮੇਰਾ ਗਿਆਨ ਤੁਹਾਨੂੰ ਲੈ ਕੇ ਮੇਰੇ ਕੋਲ ਜਿੱਤੇ ਡਿਮਾਰ ਭਗਤ ਸਿੰਘ ਨੂੰ ਸ਼ਹੀਦ ਐ ਲਾਣਾ ਦੀ ਹੈ ਤੁਹਾਡਾ ਕੀ ਸਟੈਂਡ ਆ ਹੋ ਇਸ ਤੇ ਮੇਰਾ ਜਿਹੜਾ ਸਟੈਂਡ ਹੈ ਮੈਂ ਚਾਹੁੰਦਾ ਹੈ ਕਿ ਕੋਈ ਵੀ ਬੇਗਨਾ ਆਦਮੀ ਨੂੰ ਨਾ ਪੁਲਿਸ ਵਾਲੇ ਨੂੰ ਨਾ ਫੌਜ ਵਾਲੇ ਨੂੰ ਬੇਗਨਾ ਨੂੰ ਨਹੀਂ ਮਾਰਨਾ ਚਾਹੀਦਾ ਅਗਰ ਜੇ ਤੁਸੀਂ ਸਹਿਮਤ ਹੋ ਤਾਂ ਜੈਂਟ ਪਰ ਤੋਂ ਹਾਂ ਜੀ ਸਭ ਜੁਆਇਨਿੰਗ ਕਰਾਤੀ ਬੰਦੇ ਹਾਂ ਜੁਆਇਨਿੰਗ ਕਰਾਤੀ ਹੈ ਬੰਦੇ ਸਰੋਕੇ ਦੇ ਹਾਂ ਜੀ ਹੋਰ ਕੋਈ ਕੁਐਸਚਨ ਹੈ ਨਹੀਂ ਤਾਂ ਅਸੀਂ ਜੁਆਇਨ ਕਰਉਣ ਲੱਗੇ ਹਾਂ ਲੋਕ ਜਿਹੜੇ ਇਹ ਵੱਡੇ ਵੱਡੇ ਆਏ ਆ ਤੁਹਾਡੇ ਸਾਹਮਣੇ ਸਾਹਿਬ ਜੀ ਨੇ ਮੁੱਖ ਮੰਤਰੀ ਕੇਜਰੀਵਾਲ ਨੂੰ ਜੇਲ੍ਹ ਵਿੱਚ ਬੰਦ ਕਰਨਾ ਜੇਪੀ ਦਾ ਕੀ ਕੰਮ ਲੱਗਦਾ ਦੇਖੋ ਇਸ ਮੌਕੇ ਤੇ ਵਿੱਚ ਇਸ ਤਰ੍ਹਾਂ ਦੀ ਗੱਲ ਕਰਨੀ ਜ਼ਿਆਦਾ ਸੀ ਹੁੰਦੀ ਹੈ ਮੈਂ ਵੀ ਆਈਪੀਐਸ ਆਫਸਰ ਰਹੇ ਹਾਂ ਜੇ ਮੈਂ ਉਹਦਾ ਤੇ ਮੇਰੇ ਕੋਲ ਸਬੂਤ ਹੁੰਦਾ ਕੇਜਰੀਵਾਲ ਸਾਹਿਬ ਦੇ ਖਿਲਾਫ ਮੈਂ ਚੁੱਪ ਕਰਕੇ ਪਲੰਦਾ ਬਣਾ ਕੇ ਚਲਾਨ ਬਣਾ ਕੇ ਅਦਾਲਤ ਦੇ ਵਿੱਚ ਦੇ ਦਿੰਦਾ ਤੇ ਕੋਈ ਜ਼ਰੂਰਤ ਨਹੀਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਤੇ ਹੱਲਾ ਮਚਾਉਣ ਦੀ ਆਪ ਹੀ ਅਦਾਲਤ ਉਹਨਾਂ ਨੂੰ ਬੁਲਾ ਲੈਂਦੀ ਆਪ ਹੀ ਉਹਨਾਂ ਦੀ ਸੁਣਾਈ ਹੋ ਜਾਂਦੀ ਉਸੇ ਤਰ੍ਹਾਂ ਉਹਨਾਂ ਨੂੰ ਪ੍ਰੋਸੀਕਿਊਟ ਕੀਤਾ ਜਾਂਦਾ ਇਹ ਬਹੁਤ ਜਾਂਚ ਕੀਤੀ ਹੈ ਕਿ ਜਿਹੜਾ ED ਤੇ CBI ਤੇ ਬਾਕੀ ਦੀਆਂ ਫੋਰਸਸ ਜਿਵੇਂ ਐਸਰਾ ਰਾਜ ਕਰਦੀ ਹੈ ਮਾਨ ਸਾਹਿਬ BJP ਦਾ ਜੋ ਚਾਹਨਾ ਹੈ ਕਿ ਖੁਦ 370 ਪਾਰ ਹੋਰ अब की बार मतलब एनडीए चार सौ पार्टी एन डी और बीजेपी 370 पार का ऐसा कहा जा रहा है बीजेपी की तरफ से लोकसभा चुनाव को लेकर चार सौ पार एनडीए जाएगी और बीजेपी 370 पार लोग जो है उसको सीटें देंगे तो इस पर क्या कहना चाहेंगे क्या संभावना दिख क्या फिर कैंडिडेट भी अगर देखा जाए तो सारे पार्टियों से उठाए जा रहे हैं देखिए ये, ये मुश्किल बात है पर इसका जवाब आप खुद दे सकते हो तो क्यों करके उस रंग की जैकेट आपने पाई हुई है तो आप खुद बात बता सकते हो कि ऐसा हो सकता है कि नहीं हो सकता सर, केसरी, केसरी केसरी के हाँ के, जी वो तो ठीक है न तो आप ही वो तो बात आप ही आप ही बात बता सकते हो कैसे तीन सौ सत्तर कैसे लेके जाएंगे जब इतनी गरीबी है इतनी अनएम्प्लॉयमेंट है इतना देश में हफड़ा दफड़ी है लद्दाख में उन्नीस सौ में चालीस हज़ार स्क्र किलोमीटर चाइना को दे दी दो हज़ार बीस में दो हज़ार बाईस में आठ हज़ार स्क्वेर किलोमीटर और चीन को लद्दाख का टुकड़ा दे दिया तो मेरा मतलब है कैसे उनको इतनी वोट मिल सकती है एक बबरी मस्जिद को गिरा के जैसे कि धर्म को तोड़ के उसके ऊपर मंदिर बना देना और वोट ले लेनी मैं समझता हूँ कि ऐसी वोट अगर लेंगे भी वो पाँच साल चल नहीं सकेगी ਸਬਰੀਡ ਇਲੈਕਟਰਲ ਬਾਉਂਡ ਦਾ ਹੈ ਹਾਂ ਹਾਂ ਉਹਦਾ ਕਿੰਦੇ ਸਕੈਮ ਦੇ ਬਾਰੇ ਕੀ ਕਹਿਣਾ ਹੈ ਇਹ ਤੜੀ ਸੁਪਰੀਮ ਕੋਰਟ ਦਾ ਲੈਰੀ ਹੈ ਤੇ ਪੂਰੀ ਤਰ੍ਹਾਂ ਸੁਪਰੀਮ ਕੋਰਟ ਨੂੰ ਚਾਹੀਦਾ ਹੈ ਜੀ ਤਫਤੀਸ਼ ਕਰਾਇਕ ਹੁਣ ਮੌਜੂਦਾ ਹੁਣ ਜਰਤੀ ਮੋਤੀ ਸਰਕਾਰ ਹੈਗੀ ਹੈ ਇਲੈਕਸ਼ਨ ਕਮਿਸ਼ਨ ਦੇ ਬਗੈਰ ਸੁਪਰੀਮ ਕੋਰਟ ਉਹਦੀ ਤਫਤੀਸ਼ ਕਰਾ ਸਕਦੀ ਹੈ ਤੇ ਤਫਤੀਸ਼ ਕਰਾਵੇ ਆਪਣਾ ਇੱਕ ਜੱਜ ਭੇਜੇ ਜਿਹੜਾ ਇਹ ਐ ਸਾਈਟ ਦੇ ਉੱਤੇ ਬੈਠੂਗਾ ਤੇ ਇਹ ਤਾਂ ਜ਼ਰੂਰ ਲੰਬਾ ਕਰਨਾ ਚਾਹੀਦਾ ਕਿਉਂਕਿ ਨਹੀਂ ਲੰਬਾ ਨਹੀਂ ਕਰਨਾ ਚਾਹੀਦਾ ਇਤਨਾ ਲੇਕਸਣਾ ਤੋਂ ਪਹਿਲਾਂ ਇਹ ਤਾਂ ਸਿੱਟਾ ਨਿਕਲਣਾ ਚਾਹੀਦਾ ਕਿ ਇਹ ਇਹ ਰਫੇਰੀ ਕਿਵੇਂ ਕੀਤੀ ਗਈ ਹੈ ਤੁਹਾਡਾ ਮਨ ਚੋਣ ਮੁੱਤੇ ਕੀ ਕੀ ਨੇ ਇਸ ਵਕਤ ਸਾਡੇ ਚੋਣ ਮੁੱਤੇ ਤਾਂ ਇਹ ਹੀ ਹੈ ਕਿ ਜੇ ਮੈਂ ਸਹੀ ਚੱਲਦੇ ਆ ਰਹੇ ਹਾਂ ਉਸੇ ਤਰ੍ਹਾਂ ਚੱਲਦੇ ਜਮਾਂਗੇ ਕਿ ਇਹ ਜ਼ੁਲਮ ਦੇ ਖਿਲਾਫ ਅਸੀਂ ਬੋਲੀ ਜਾਵਾਂਗੇ ਜ਼ੁਲਮ ਦੇ ਖਿਲਾਫ ਅਸੀਂ ਲੜੀ ਜਾਵਾਂਗੇ ਜ਼ੁਲਮ ਨੂੰ ਖਤਮ ਕਰਾਂਗੇ ਤੇ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰਾਂਗੇ ਤਨ ਬਾਦਲ ਵਿੱਚ ਸੀ ਬਾਦਲ ਦੇ ਨੈਸ਼ਨਲ ਜਨਰਲ ਸਕੱਤਰ ਸੀ ਬਹੁਤ ਸੀ ਅਕਾਲ ਸਰਦਾਰ ਗੁਰਪ੍ਰੀਤ ਸਿੰਘ ਲਖਵੀਰ ਮਾਜਰਾ ਨੇ ਜੀ ਮਤਲਬ ਵੀਰ ਵਾਲਾ ਨੇ ਇਹ 2002 ਚ ਅਕਾਲੀ ਦਲ ਫੰਡੋ ਜਿਹੜੇ ਦੂਜੇ ਨੰਬਰ ਤੇ ਰਹੇ ਨੇ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਸੀ ਉਹ ਐਕਸ ਐਮ ਐਲ ਇਹਗੇ ਨੇ ਸੁਰਮਤ ਸੁਨਾਮ ਸੁਨਾਮ ਅ ਨਵਨੀਤ ਕੋਪੀ ਸੀ ਹੈ ਜਿਹੜੀ ਇਹਨਾਂ ਦੇ ਫਾਦਰ ਸੀ ਸਰਦਾਰ ਦਰਪੰਚਨ ਸਿੰਘ ਉਹ ਚਾਰ ਟਾਉਨ ਸੁਨਾਮ ਤੋਂ ਆਮਨੇ ਰਹੇ ਨੇ ਅ ਨਵਨੀਤ ਕੋਪੀ ਸੀ ਇਹ ਨਵਨੀਤ ਕੋਪੀ ਸੀ ਲਧਿਆਨੇ ਤੋਂ ਬੜੇ ਪ੍ਰੋਗਨੈਂਟ ਬੰਦੇ ਨੇ ਜਿਹੜੇ ਸੋਸ਼ਲ ਸਰਵਿਸ ਵੀ ਕਰਦੇ ਨੇ ਔਰ 아다가아이